वाहेगुरु जी का खालसा वाहगुरु जी की फतेह आगे साखी चुरानवी चली सतगुरु गोबिंद सिंह जी दीन दयाल जी पंथ का बाली मुगर ग्राम विखे दीन दयाल दीवान लगाया, बचन किया नानक सच्चे नाम बिन किया टिका क्या तगु, इतने विच गुरु जी के हजूर विखे दखनी पंडित आए नमस्कार करी और चर्चा करी कहा आखण बोलन थी आत्मा रहत है तुसी की कहते हो किस्मत को क्यों सिद्धा रखा है जो परमेश्वर साथ प्रीत रखनी यह जोग मत है शब्द उचारिया ज्ञान मदनी नरेता राम इनबिद जपिए केवल राम रोल विरोल लिया हम मखन नानक कह जोग के लखन आए हरक ना गए सोग समसर रहे ना व्यापे रोग संयम रहे ना बिनसै पुत नानक कह सोई अविदुत अलू मलो खाय सिर छाई पाए मूर्खे अंधपाते गबाए जो हरक सोख थी रहत सो सब दूत जान वचन कीता असि तोपاں تے گولے ڈالنے ہاں اور پگتی روپ گيلا اوساریا ہے گرو گرنت صاحب جی دی رایت ایسی سنگت ہے رہت مریادا باणा रूप ਸਾڈی فوج ہے ਕਿ ਮਾ ਸੰਤੋਖ ਦਇਆ ਤਰਮ ਤੀਰਜ ਜਪ ਤਪ ਆ ਸਾਡੇ ਤੰਬੂ ਹੈ ਪ੍ਰੇਮੀ ਰੂਪੀ ਦਾਰੂ ਨਾਮ ਰੂਪ ਪਲੀਤਾ ਹੈ ਗੋਲੇ ਇਹ ਸਾਡੀਆਂ ਸਾਖੀਆਂ ਹੈ ਜੇ ਕਿਸੇ ਦੇ ਕੰਨਾਂ ਰੂਪੀ ਬੁਰਜ ਵਿਖੇ ਪੜਨਗੇ ਉਸਦੇ ਹਿਰਦੇ ਵਿਖੇ ਜੋ ਹੰਕਾਰ ਰੂਪੀ ਕਿਲਾ ਹੈ ਉਸ ਨੂੰ ਤੋੜਨਗੇ ਸ਼ਾਸਤਰ বেদ ਪੁਰਾਨ ਕਤੇਬ ਕੁਰਾਨ ਦੀ ਫੌਜ ਨੂੰ ਮਾਰਨਗੇ ਸਿੰਘ ਪੰਥ ਗਿਆਨ ਗੋਲਾ ਹੈ ਜਿਸ ਦੇ ਕੰਨਾਂ ਵਿਖੇ ਗਿਆਨ ਪੜੇਗਾ ਸੋ ਜਗਤ ਗੁਰੂ ਗੋਬਿੰਦ ਸਿੰਘ ਜੀ ਦੇ ਨਿਸ਼ਾਨ ਝੂਲਦੇ ਦੇਖੇਗਾ ਉਹਨਾਂ ਕੀ ਹਿਰਦੇ ਵਿਖੇ ਬੜਾ ਭਾਰੀ ਕਲੇਸ਼ ਉਪਜਿਆ ਕਹਿਣ ਲੱਗੇ ਇਹੋ ਜਿਹੇ ਬਚਨ ਸਾਡੀ ਮਰਿਆਦਾ ਕੇ ਪਾਸ ਜ਼ਾਹਰ ਕਰਨਗੇ ਜਿਸ ਦੇ ਕੰਨਾਂ ਵਿਖੇ ਪੜਨਗੇ ਉਹ ਸਾਡੀਆਂ ਕਰਤਵਾਂ ਨੂੰ ਦੇਖ ਹਾਸੀ ਕਰਨਗੇ ਮਨ ਵਿੱਚ ਜਾਣਨਗੇ ਕਿ ਇਹ ਗੁਰੂ ਸੱਚਾ ਕਲਗੀਧਾਰੀ ਜਗਤ ਗੁਰੂ ਅਵਤਾਰ ਹੋਇਆ ਹੈ ਗੁਰੂ ਜੀ ਕੀ ਆਇ ਚਰਨੀ ਲਾਗੇ हे ਗਰੀਬ ਨਿਵਾਜ ਜੀ ਤੁਸੀਂ ਅਸਾ ਗਰੀ ਪਰ ਦਇਆ ਕਿਰਪਾ ਮਿਹਰ ਦੀ ਨਜ਼ਰ ਕਰੋ ਤੁਸੀਂ ਸਭਨਾ ਪੰਥਾ ਦੇ ਤਨੀ ਹੋ ਦੀਨ ਦੇ ਔਡੇ ਕਰ ਵਿਖੇ ਹੈ ਆਪਣਾ ਜੋ ਉਪਦੇਸ਼ ਨਿਰਲੋਭ ਹੈ ਸਾਰਾ ਸੰਸਾਰ ਕਬੂਲ ਕਰੇਗਾ ਬਚਨ ਹੋਇਆ ਤੁਸੀਂ ਜਪਜੀ ਮੰਤਰ ਪੜੋ ਆਪਣੀ ਕਲਿਆਣ ਕਰੋ ਸੁਖ ਪਾਓ ਇੱਕ ਸਿੱਖ ਤੇ ਸਿੱਖਣੀ ਸਤਗੁਰ ਜੀ ਦੇ ਚਰਨਾ ਵਿਖੇ ਆਏ ਹੱਥ ਜੋੜ ਪ੍ਰਾਰਥਨਾ ਕਰੀ ਜੀ ਸੱਚੇ ਪਾਤਸ਼ਾਹ ਗੁਰੂ ਜੀ ਅਸੀਂ ਦੇਵੀ ਤੇ ਨਿਗਾਹੇ ਦੀ ਸੇਵਾ ਬਹੁਤ ਕਰੀ ਹੈ ਸਾਡੇ ਘਰ ਤਾਂ ਪੁੱਤਰ ਪ੍ਰਾਪਤ ਹੋਇਆ ਹੈ ਅਸੀਂ ਐਸਾ ਚਮਕਾਰਾ ਦੇਖਿਆ ਸੀ ਹੁਣ ਪੁੱਤਰ ਮਰ ਗਏ ਹੈ ਤਨ ਵੀ ਜਾਂਦਾ ਰਿਹਾ ਹੈ ਅਸੀਂ ਤੀਵੀਂ ਖਾਵਨ ਦੋਨੋਂ ਹੀ ਰਹਿ ਗਏ ਹਾਂ ਜੀ ਸਾਨੂੰ ਨਾ ਕੋਈ ਮਦਦ ਦੇ ਵੀ ਦਿੰਦੀ ਹੈ ਔਰ ਨਾ ਕੋਈ ਸੁਲਤਾਨ ਸਾਡੀ ਖਬਰ ਲੈਂਦੇ ਹੈ ਨਾ ਅਸੀਂ ਇਤੱਕੇ ਰਹੇ ਹਾਂ ਨਾ ਉਤੱਕੇ ਰਹੇ ਔਰ ਵਿਚ ਕਾਹੇ ਖਾਂਦੇ ਕੁੱਤਕੇ ਰਹੇ ਜੋ ਮਾਤਾ ਪਿਤਾ ਸਭ ਨਾ ਪੁੱਤਰ ਕੋ ਇਕ ਜਾਨ ਹੈ ਉਹ ਸਵਰਗਾਂ ਦੇ ਅਧਿਕਾਰੀ ਹੋਣਗੇ ਵੱਡੇ ਪੁੱਤ ਦਾ ਆਦਰ ਜ਼ਿਆਦਾ ਕਰਨਾ ਯੋਗ ਹੈ ਬਚਨ ਹੁਆ ਮਹਾ ਮਾਈ ਕੀ ਪੂਜਾ ਕਰੈ ਨਰਸੋ ਨਾਰੀ ਹੋਇ ਅਪਤਰੈ ਮ੍ਰਿਤ ਮੰਡਲ ਜਗ ਸਾਜਿਆ ਜੋ ਬਾਲੂ ਘਰਬਾਰ ਬਚਨ ਹੁਆ ਅਬ ਤੁਸੀ ਉਹਨਾਂ ਦੋਨਾਂ ਨੂੰ ਤਿਆਗੋ ਔਰ ਸੱਚੇ ਗੁਰੂ ਕਾ ਆਸਰਾ ਕਰੋ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਵਾਓ ਸੁਖਣਾ ਮੰਨੋ ਤਾਨੂੰ ਪੁੱਤਰ ਹੋਵੇਗਾ ਸਤਨਾਮ ਵਾਏ ਗੁਰੂ ਜਾਪ ਕਰੋ ਨਿਸ਼ਚੈ ਸੇ ਜਪਜੀ ਸਾਹਿਬ ਦਾ ਪਾਠ ਕਰੋ ਸਾਰੀਆਂ ਪਿਛਲੀਆਂ ਪੁੱਲਾਂ ਬਖਸ਼ੀਆਂ ਜਾਣਗੀਆਂ ਬਚਨ ਹੋਇਆ ਮੋਇਆਂ ਨਾਲ ਪਿਆਰ ਮੱਥੇ ਟੇਕਣੇ ਜਿਉਂਦਿਆਂ ਨਾਲ ਵੈਰ ਇੰਨੀ ਗਲੀ ਭਗਤੀ ਕਦੇ ਨਾ ਹੁੰਦੀ ਖੈਰ ਜਿਹੜੇ ਹਿੰਦੂ ਆਪਣੇ ਗੁਰੂ ਦੇਵ ਤੇ ਕੋ ਛੱਡ ਕੇ ਤੁਰਕਾਂ ਦੇ ਪੀਰਾ ਕੋ ਮੰਨਦੇ ਹਨ ਉਹ ਤੁਰਕਾਂ ਦੇ ਬੀਜ ਹੀ ਹਨ ਕੁਸੰਗ ਦੋਸ਼ ਦਾ ਇਹ ਫਲ ਜਾਣੋ ਤਾਂ ਸ੍ਰੀ ਗੁਰੂ ਮਹਾਰਾਜ করুণਾ ਪੰਡਾਰ ਸ੍ਰੀ ਮੁਖਵਾਕ ਬਿਸ਼ਬਦ ਉਚਾਰਿਆ ajo ਕੁਛ بگੜਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੋ ਨਾਨਕ ਤਹਿ ਪਜੰਤੇ ਨਿਰਭੈ ਪਦ ਪਾਵੇ ਸੰਗਤ ਪੁੱਛਿਆ ਹੈ করুণਾ ਨਿਦਾਨ ਵਿਦਿਆ ਸਾਗਰ ਜਗਤ ਉਜਾਗਰ ਸੱਚੇ ਪਾਤਸ਼ਾਹ ਅਵਤਾਰਾ ਵਿਖੇ ਸ਼ਕਤੀ ਹੋਤੀ ਹੈ ਜਿਸ ਨੂੰ ਈਸ਼ਰ ਸ਼ਕਤੀ ਆਖਦੇ ਹਨ ਸੰਸਾਰ ਦੀ ਚਰ ਅਚਰ ਚਾਰੇ ਖਾਣੀ ਤਿੰਨੇ ਲੋਕ ਨੌ ਖੰਡ ਇਹ ਪ੍ਰithvi ਸਾਰੀ ਗਿਣਤੀ ਹਿਸਾਬ ਕਿਸ ਤਰ੍ਹਾਂ ਰੱਖਦੇ ਹਨ ਜੀ ਮਾਇਆ ਬੇਅੰਤ ਹੈ ਗੁਰੂ ਜੀ ਬਚਨ ਕੀਤਾ ਸਰਬ ਨਿਰੰਤਰ ਏਕੋ ਦੁਖੇ ਕਹੋ ਨਾਨਕ ਜਾ ਕੇ ਮਸਤਕ ਲਿਖੋ ਮਾਲੇ ਫੁੱਲ ਪਾਤੀ ਡਾਲੇ ਕਲ ਗਿਣਤੀ ਨਹੀਂ और सारे बाग बूटे की रक्षा करता है इस प्रकार उस माली पर अथवा उसके सिर ऊपर राजा होता है अकाल पुरख के आगे किसी कोने का अवतार शक्ति चमत्कार है गुरु अंतर जामी शब्द उचारिया केते राम रवाल केते राम रवाल केते राम कृष्ण हुए अकाल पुरख बेअंत है अनंत है हे सिको सरब अल्पग कहने ही मात्र है दृष्टांत सतयुग जहाँ सचो सच जहाँ वेद पाठ तहाँ दुआपर जहाँ जग होम तहाँ त्रिता जहाँ कलेश तहाँ कलयुग चारे युग सदा ही वरतते सिखो कलेश का त्याग करो तह सतयुग बरतेगा हे सिखो उस परमेश्वर की गिनती ओही परमेश्वर आप ही कर सकता है हे सिखों संतो परमेश्वर जी का सिमरन करने से सदा हाजर नाजर है हे सिखों गुरु के नाम पर धर्म अर्थ दिंदे रहयो गुरु मंदिर धर्म शाला नु मन्नो तिलका मान होए फल्लेगा जो कोई धर्म शाला कोठा सराहे रूप मुसाफर खाना बनावेगा उसको सोने के मंदिर प्राप्त होंगे जो कोई दीवा वादेगा ਉਸ ਕੋ ਸੂਰਜ ਕੇ ਚਾਨਣ ਜਿਤਨੀ ਰੋਸ਼ਨੀ ਪ੍ਰਾਪਤ ਹੋਵੇਗੀ ਦਰਗਾਹ ਵਿਖੇ ਜਿਹੜਾ ਪਾਣੀ ਤੇ ਘੜੇ ਪਰ ਕੇ ਪਿਲਾਵੇਗਾ ਸਾਧ ਸੰਤਨ ਕੀ ਧਰਮਸ਼ਾਲਾ ਮੇਂ ਮੇਂ ਸੇਵਾ ਕਰੇਗਾ ਔਰ ਹਾਥ ਕੇ ਸਾਥ ਜਲ ਪਿਲਾਵੇਗਾ ਉਸ ਕੋ ਸਵਰਗ ਵਿਖੇ ਦੁੱਧ ਪ੍ਰਾਪਤ ਹੋਵੇਗਾ ਪੀਣ ਦੇ ਵਾਸਤੇ ਔਰ ਜੋਸਫ ਮੰਜਾ ਸਤਰੰਗੀ ਦੁੱਤਈ ਤੁਲਾਈ ਗਰੰਥੀ ਪੋਥੀ ਬਹਿਗਮ ਨਿਹੰਗ ਸਿੰਘ ਰਹਿਤ ਮਰਿਆਦਾ ਵਾਲੇ ਕਉ ਦੇਵੇਗਾ और वो मुसाफिर नाल राल बटेगा उसको बड़े आनंद से पलंग बिछाए मिलणगे जेड़ा टूटे मंदिर धर्मशाला की लंबाई पोचाई करेगा अथवा मरम्मत करेगा उसको सदा शरीर सुखी रहेगा परलोक मंदिर रहने को मिलेगा जो आए गए मुसाफिर अतिथि नु भोजन छकाएगा उस्नु परलोक विखे अमृत भोजन मिलणगे और जो अन्न अथवा ਹੋਰ ਵਸਤੂ ਕਰ ਲਈਏ ਕੋਠੇ ਵਿੱਚ ਹੁੱਤੇ ਗੁਰੂ ਘਰ ਅਰਦਾਸਾ ਸੋਧ ਕੇ ਰੱਖੀਏ ਤੇ ਗੁਰੂ ਦਾ ਦਸਵੰਦ ਦੇਈਏ ਗੁਰੂ ਕੀ ਬਰਕਤ ਪਵੇਗੀ ਅਤੋੜ ਖਜ਼ਾਨਾ ਭਰੇਗਾ ਗੁਰੂ ਜੀ ਬਰਕਤ ਦੇਵਣਗੇ ਭੋਜਨ ਮਨ ਪਾਉਂਦੇ ਪ੍ਰਾਪਤ ਹੋਣਗੇ ਢੰਡਾਰੇ ਦਾ ਮਾਲਕ ਬਣਾ ਬਣਗੇ ਜਿਹੜਾ ਧਰਮਸ਼ਾਲਾ ਗੁਰਦੁਆਰੇ ਦੀ ਚੋਰੀ ਕਰੇਗਾ ਉਸ ਦਾ ਤੇਜ ਘਟੇਗਾ ਔਰ ਦੁਖੀ ਰਹੇਗਾ ਔਰ ਗ੍ਰਹਿ ਵਿਖੇ ਕਲਾ ਰਹੇਗੀ ਰਾਜ ਦੰਡ ਵੀ ਹੋਵੇਗਾ দান ਕਰਨੇ ਸੇ ਧਨ ਵਧੇਗਾ ਨਾਮ ਜਪਣੇ ਸੇ ਸੁਖ ਪ੍ਰਾਪਤ ਹੋਵੇਗਾ ਫਿਰ ਸਿੱਖ ਨੇ ਕਿਹਾ ਜੀ ਪਸ਼ੂਆਂ ਨੂੰ ਕੀੜੇ ਪੈ ਗਏ ਹਨ ਤੇ ਅਸੀਂ ਕੱਢਣੇ ਹਾਂ ਬਾਮਣ ਗੁੱਸਾ ਮਨਾਉਂਦੇ ਹਨ ਤਾਂ ਬਚਨ ਹੂਆ ਆੜੂਆਂ ਕੇ ਜਤ ਤਤੂਰੇ ਕੇ ਪੱਤੇ ਕੋਟ ਕੇ ਬੰਨੋ ਸੁਖੀ ਹੋਵੇਗੀ ਤਾਂ ਫਿਰ ਭਾਈ ਗੁਲਾਕਾ ਸਿੰਘ ਨੇ ਅਰਜ ਕਰੀ ਅਸੀਂ ਖੁਦ ਦੇਖਾ ਹੈ ਜੀ ਰਵਾਬੀ ਹੁੱਕਾ ਪਿੰਦੇ ਹਨ ਔਰ ਫਿਰ ਦੀਵਾਨ ਵਿੱਚ ਆਣ ਕੇ ਸ਼ਬਦ ਪੜ੍ਹਦੇ ਹਨ ਇਹਨਾਂ ਨੂੰ ਤਾੜਨਾ ਚਾਹੀਏ ਜੀ ਗੁਰੂ ਜੀ ਕਿਹਾ ਡੇਰੇ ਸੇ ਇਨਕੋ ਨਿਕਾਲ ਦੇਵੋ ਤਾਂ ਫਿਰ ਗੁਰੂ ਜੀ ਬਚਨ ਕੀਤਾ ਦੋਹਰਾ ਆਗਿਆ ਸੰਗਤ ਕੋ ਕਰੀ ਪੁਨ ਸ੍ਰੀ ਗੁਰੂ ਦਸ਼ਮੇਸ਼ ਐਸੇ ਕਰੇ ਜੋ ਫਿਰ ਕੋਈ ਕਾਡੋ ਦੇਸ਼ ਵਿਦੇਸ਼ ਰੰਜ ਹੋਈ ਕਰ ਗੁਰੂ ਕਯੋ ਇਨ ਰਬਾਬੀਨ ਕੇਰ ਮਾਰਗ ਰੂ ਕੀ ਸਦਾ ਰਹਿ ਮੰਗੇ ਸਾਜ ਸਬੀਰ हुक्का पीवे सद सदा करे मसीत निवाज पढ़े शब्द कहे कुफर को बोल्यो जाय को काज सिख रवाबिक गुरु के गुर बीज बुलाओ वाहेगुरु जी की फतेह कह कर सिंह सजाओ साखी संपूर्ण करी श्री गुरु बचन दीवान आज्ञा पाए संगत चली सतगुरु की आज्ञा मान वाहेगुरु जी का खालसा वाहिगुरु जी की फतेह